ਉਹ ਕਿਸਾਨਾਂ ਨੂੰ ਸਲਾਹ ਦੇ ਰਹੀ ਹੈ ਕਿ ਕਿਸਾਨਾਂ ਨੂੰ ਇਹ ਖੁਦ ਮੰਗ ਰੱਖਣੀ ਚਾਹੀਦੀ ਹੈ। ਇਹ ਕਿਸਾਨਾਂ ਨੂੰ ਰਾਏ ਦੇਣ ਵਾਲੀ ਕੌਣ ਹੁੰਦੀ ਹੈ? ਇਹਨੇ ਫਿਲਮ ਜਿਹੜੀ ਆ ਉਹ ਐਮਰਜੈਂਸੀ, ਉਹਦੇ ਵਿੱਚ ਜੋ ਕੁਛ ਇਹਨੇ ਕੀਤਾ, ਇਹ ਚਾਹੁੰਦੀ ਆ ਵੀ ਕਿਸੇ ਵੀ ਤਰੀਕੇ ਨਾਲ ਮੈਨੂੰ ਪਬਲਿਸਿਟੀ ਮਿਲੇ, ਲੋਕਾਂ ਦੇ ਵਿੱਚ ਮੇਰੀ ਬੱਲੇ ਬੱਲੇ ਹੋਵੇ ਤੇ ਮੇਰੀ ਉਹ ਫਿਲਮ ਜਿਹੜੀ ਆ ਉਹ ਚੱਲੇ ਤੇ ਉੱਤੇ ਕੋਈ ਰੌਲਾ ਨਾ ਪਵੇ। ਇਹ ਗੱਲ ਜਿਹੜੀ ਬੋਲੀ ਬੀਜੇਪੀ ਬੋਲਦੀ, ਕੱਲੀ ਕੰਗਨਾ ਨਹੀਂ ਬੋਲਦੀ, ਇਹ ਸਾਰੇ ਬੋਲਦੇ ਨੇ। ਤੇ ਇਹੋ ਜਿਹੀਆਂ ਜ਼ਬਾਨਾਂ ਬੋਲਣ ਵਾਲਿਆਂ ਨੂੰ ਜਿਹੜਾ ਸਾਡੇ ਤਾਂ ਉੱਥੇ ਬਿਨਾਂ ਕਸੂਰ ਤੋਂ ਡਿਬਰੂਗੜ੍ਹ ਜੇਲ੍ਹ 'ਚ ਰੱਖੇ, ਤੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਨਹੀਂ ਭੇਜਿਆ ਜਾਂਦਾ?
ਫਿਲਮੀ ਅਦਾਕਾਰ ਤੇ ਬੀਜੇਪੀ ਦੀ ਸਾਂਸਦ ਕੰਗਨਾ ਰਣਾਵਤ ਅਕਸਰ ਹੀ ਆਪਣੇ ਬਿਆਨਾਂ ਦੇ ਕਰਕੇ ਸੁਰਖੀਆਂ 'ਚ ਰਹਿੰਦੇ। ਇੱਕ ਵਾਰ ਫਿਰ ਤੋਂ ਉਸ ਦਾ ਬਿਆਨ ਸਾਹਮਣੇ ਆਇਆ, ਜਿਹੜੇ ਖੇਤੀਬਾੜੀ ਕਾਨੂੰਨ ਹੈ ਉਸ ਨੂੰ ਫਿਰ ਤੋਂ ਲਾਗੂ ਕਰਨ ਦੀ ਕੇਂਦਰ ਸਰਕਾਰ ਤੋਂ ਅਪੀਲ ਕੀਤੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਸੀਗੇ ਲਗਾਤਾਰ ਦਿੱਲੀ ਵਿੱਚ ਮੋਰਚਾ ਲਾ ਕੇ ਬੈਠੇ ਹੋਏ ਸੀਗੇ ਤੇ ਕਾਫੀ ਜਿਹੜੇ ਕਿਸਾਨ ਭਰਾ ਜਿਹੜੇ ਸੀਗੇ ਉਹ ਸ਼ਹੀਦ ਹੋਏ ਸੀਗੇ ਖੇਤੀਬਾੜੀ ਕਾਨੂੰਨ ਨੂੰ ਰੱਦ ਕਰਾਉਣ ਦੇ ਲਈ। ਪਰ ਫਿਰ ਤੋਂ ਕੰਗਨਾ ਰਣਾਵਤ ਮੰਗ ਕਰ ਰਹੀ ਕੇਂਦਰ ਸਰਕਾਰ ਤੋਂ ਕਿ ਖੇਤੀਬਾੜੀ ਕਾਨੂੰਨ ਜਿਹੜਾ ਉਹ ਲਾਗੂ ਕੀਤੇ ਜਾਣ ਤੇ ਲਗਾਤਾਰ ਕਿਸਾਨਾਂ ਦੇ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ। ਇਸੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਕਿਸਾਨੀ ਲੀਡਰ ਬਲਦੇਵ ਸਿੰਘ ਸਿਰਸਾ ਦੇ ਨਾਲ। ਸਰ, ਲਗਾਤਾਰ ਕੰਗਨਾ ਰਣਾਵਤ ਖਾਸ ਕਰਕੇ ਕਿਸਾਨਾਂ ਦੇ ਉੱਤੇ ਭੜਕਾਊ ਬਿਆਨ ਦਿੰਦੀ ਹੈ ਤੇ ਹੁਣ ਅਨੇਕ ਕਿਸਾਨ ਜਿਹੜੇ ਭਰਾ ਆਪਣੇ ਸ਼ਹੀਦ ਹੋ ਗਏ ਸੀ ਖੇਤੀਬਾੜੀ ਕਾਨੂੰਨ, ਜਿਹੜੇ ਕਾਲੇ ਕਾਨੂੰਨ ਤੁਸੀਂ ਜਿਹਨੂੰ ਕਹਿੰਦੇ ਸੀ, ਰੱਦ ਕਰਵਾਉਣ ਦੇ ਲਈ ਫਿਰ ਤੋਂ ਅਪੀਲ ਕਰ ਰਹੀ ਕੇਂਦਰ ਸਰਕਾਰ ਨੂੰ ਕਿ ਲਾਗੂ ਕਰ ਦਿੱਤੇ ਜਾਣ। ਕਿਸ ਤਰ੍ਹਾਂ ਵੇਖਦੇ ਪਏ?
ਉਹ ਕੱਲੀ ਕੇਂਦਰ ਸਰਕਾਰ ਨੂੰ ਨਹੀਂ ਕਰ ਰਹੀ, ਉਹ ਕਿਸਾਨਾਂ ਨੂੰ ਸਲਾਹ ਦੇ ਰਹੀ ਹੈ ਕਿ ਕਿਸਾਨਾਂ ਨੂੰ ਇਹ ਖੁਦ ਮੰਗ ਰੱਖਣੀ ਚਾਹੀਦੀ ਹੈ। ਇਹ ਕਿਸਾਨਾਂ ਨੂੰ ਰਾਏ ਦੇਣ ਵਾਲੀ ਕੌਣ ਹੁੰਦੀ ਹੈ? ਇਹ ਇੱਕ ਮੈਂ ਇਹਦੇ ਬਾਰੇ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਉਹ ਪਬਲਿਸਿਟੀ ਲੈਣ ਵਾਸਤੇ ਉਹ ਇਸ ਤਰ੍ਹਾਂ ਦੇ ਬਿਆਨ ਦਿੰਦੀ ਆ। ਇਹ ਕੰਗਨਾ ਰਣੌਤ ਉਹ ਆ ਜਿਨਨੇ ਪਹਿਲਾਂ ਕਿਸਾਨਾਂ ਦੇ ਖਿਲਾਫ ਬੋਲ ਕੇ ਤੇ ਉੱਥੋਂ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਬੋਲ ਕੇ ਵੀ ਇਹ 100-100 ਰੁਪਏ ਦਿਹਾੜੀ ਤੇ ਆਉਣ ਵਾਲੀਆਂ ਨੇ, ਤੇ ਉਸ ਟਾਈਮ ਤੇ ਇਹਨੇ ਪਾਰਲੀਮੈਂਟ ਦੀ ਟਿਕਟ ਲੈ ਲਈ ਬੀਜੇਪੀ ਤੋਂ ਤੇ ਇਹ ਬਣ ਗਈ ਪਾਰਲੀਮੈਂਟ ਮੈਂਬਰ। ਹੁਣ ਇਹ ਕਿਸਾਨਾਂ ਦੇ ਖਿਲਾਫ, ਘੱਟ ਗਿਣਤੀਆਂ ਦੇ ਖਿਲਾਫ ਇਹ ਬੋਲ ਕੇ ਜਿਹੜੀ ਇਹਨੇ ਫਿਲਮ ਜਿਹੜੀ ਆ ਉਹ ਐਮਰਜੈਂਸੀ, ਉਹਦੇ ਵਿੱਚ ਜੋ ਕੁਛ ਇਹਨੇ ਕੀਤਾ, ਇਹ ਚਾਹੁੰਦੀ ਆ ਵੀ ਕਿਸੇ ਵੀ ਤਰੀਕੇ ਨਾਲ ਮੈਨੂੰ ਪਬਲਿਸਿਟੀ ਮਿਲੇ, ਲੋਕਾਂ ਦੇ ਵਿੱਚ ਮੇਰੀ ਬੱਲੇ ਬੱਲੇ ਹੋਵੇ ਤੇ ਮੇਰੀ ਉਹ ਫਿਲਮ ਜਿਹੜੀ ਆ ਉਹ ਚੱਲੇ ਤੇ ਉੱਤੇ ਕੋਈ ਰੌਲਾ ਨਾ ਪਵੇ। ਇਹ ਫਿਰਕਾ ਪ੍ਰਸਤੀ ਸੋਚ ਦੇ ਜਿਹੜੇ ਲੋਕ ਨੇ ਉਹ ਬੀਜੇਪੀ ਦੇ ਵਿੱਚ ਬੈਠੇ ਔਰ ਬੀਜੇਪੀ ਜਿਹੜੀ ਆ ਇਹਨਾਂ ਨੂੰ ਖੁਦ ਬੁਲਾ ਰਹੀ ਆ ਵੀ ਇੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਵੀ ਇਹ ਦੰਗੇ ਫਸਾਦ ਹੋਣ ਤੇ ਸ਼ਾਂਤੀ ਜਿਹੜੀ ਆ ਭੰਗ ਹੋਣੀ ਚਾਹੀਦੀ ਆ, ਤੇ ਅਸੀਂ ਜਿਹੜਾ ਇਹਨਾਂ ਲੋਕਾਂ ਦੇ ਉੱਤੇ ਜਿਹੜਾ ਵੋਟਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਸਾਨਾਂ ਨੇ ਲੋਕਾਂ ਨੂੰ ਜਾਗਰਤ ਕੀਤਾ ਹੈ, ਏਡੇ ਵੱਡੇ ਪੱਧਰ ਤੇ ਜਾਗਰਤੀ ਲਿਆਂਦੀ ਆ ਔਰ ਇਹ ਕਾਲੇ ਕਾਨੂੰਨ ਰੱਦ ਕਰਾਏ, 750 ਕਿਸਾਨ ਅਸੀਂ ਸ਼ਹੀਦ ਕਰਾ ਲਿਆ ਔਰ ਕਿੰਨਾ ਸਾਡਾ ਖਰਚ ਜਿਹੜਾ ਉਹ ਹੋਇਆ ਔਰ 6 ਮਹੀਨੇ ਤੋਂ ਵੱਧ ਸਮਾਂ ਸਾਨੂੰ ਹੁਣ ਫੇਰ ਇੱਥੇ ਜਿਹੜਾ ਬਾਰਡਰਾਂ ਤੇ ਬੈਠਿਆਂ ਨੂੰ ਹੋ ਗਿਆ। ਔਰ ਜਦੋਂ ਅਸੀਂ ਐਤਕੀਂ ਆਏ ਸਾਂ ਤਾਂ ਉਦੋਂ ਵੀ ਸਾਨੂੰ ਇਹ ਗੱਲ ਕਹਿਣੀ ਕਰਦੇ ਵੀ ਇਹ ਵੱਖਵਾਦੀ ਨੇ, ਅੱਤਵਾਦੀ ਨੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ। ਇਹ ਗੱਲ ਜਿਹੜੀ ਬੋਲੀ ਬੀਜੇਪੀ ਬੋਲਦੀ, ਕੱਲੀ ਕੰਗਨਾ ਨਹੀਂ ਬੋਲਦੀ, ਇਹ ਸਾਰੇ ਬੋਲਦੇ ਨੇ। ਹੁਣ ਅੱਜ ਹੀ ਹਰਜੀਤ ਸਿੰਘ ਗਰੇਵਾਲ ਕਹਿ ਰਿਹਾ ਸੀ ਕਿ ਅਸੀਂ ਉਹਨੂੰ ਸਮਝਾਇਆ, ਉਹਨੂੰ ਨੋਟਿਸ ਦਿੱਤਾ ਪਾਰਟੀ ਨੇ। ਉਹ ਜਿਹੜੇ ਤੁਹਾਡੇ ਨੋਟਿਸ ਦਾ ਅਸਰ ਕੀ ਆ?
ਲੱਗਦਾ ਕੋਈ ਅਸਰ ਪਿਆ ਉਸਦਾ?
ਜੇ ਉਹ ਨੋਟਿਸ ਦਾ ਅਸਰ ਹੁੰਦਾ ਤੇ ਫਿਰ ਉਹ ਬੋਲਦੀ ਕਿਉਂ? ਉਹ ਬੋਲ ਕਿਉਂ ਰਹੀ ਆ? ਅਸਲ ਇਹ ਆ ਵੀ ਇਹ ਫਾਰਮੈਲਟੀਆਂ ਨੇ। ਮੈਂ ਤੇ ਇਹ ਗੱਲ ਕਹੂੰਗਾ ਕਿ ਕੰਗਨਾ ਰਣੌਤ ਜਿਹੜੀ ਆ, ਇਹ ਜਿਸ ਤਰ੍ਹਾਂ ਦੇਸ਼ ਦੇ ਹਾਲਾਤ ਜਿਹੜੇ ਨੇ, ਇਹ ਫਿਰਕੂ ਦੰਗੇ ਕਰਾ ਕੇ ਲੋਕਾਂ ਨੂੰ ਆਪਸ ਵਿੱਚ ਝਗੜਾ ਕੇ ਕਤਲੋਗਾਰਤ ਕਰਾਉਣੀ ਚਾਹੀਦੀ ਆ, ਤੇ ਇਹੋ ਜਿਹੀਆਂ ਜ਼ਬਾਨਾਂ ਬੋਲਣ ਵਾਲਿਆਂ ਨੂੰ ਜਿਹੜਾ ਸਾਡੇ ਤਾਂ ਉੱਥੇ ਬਿਨਾਂ ਕਸੂਰ ਤੋਂ ਡਿਬਰੂਗੜ੍ਹ ਜੇਲ੍ਹ 'ਚ ਰੱਖੇ ਨੇ, ਤੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਨਹੀਂ ਭੇਜਿਆ ਜਾਂਦਾ? ਇਹਨੂੰ ਨੋਟਿਸ ਕਿਉਂ? ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਣਾ ਚਾਹੀਦਾ।
ਲਗਾਤਾਰ ਕੰਗਨਾ ਕਹਿ ਰਹੀ ਕਿ ਮੈਂ ਵੀ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੀ, ਜਿਹੜੇ ਖੇਤੀਬਾੜੀ ਕਾਨੂੰਨ ਸੀਗੇ ਉਸ ਦਾ ਕਿਤੇ ਨਾ ਕਿਤੇ ਕਿਸਾਨਾਂ ਨੂੰ ਫਾਇਦਾ ਹੀ ਹੋਵੇਗਾ, ਕਿਸਾਨ ਹਿਤੈਸ਼ੀ ਨੇ ਸਾਰੇ ਕਾਨੂੰਨ।
ਇਹਨੂੰ ਇਹ ਪੁੱਛੋ ਵੀ ਇਹ ਤੂੰ ਕਿਸਾਨ ਦੀ ਧੀ ਹੈ ਤੇ ਕਦੀ ਤੇਰੇ ਪਿਓ ਨੇ ਜਾਂ ਤੇਰੇ ਭਰਾ ਦੀ ਕਿਤੇ ਖੇਤ 'ਚ ਰੋਟੀ ਲੈ ਕੇ ਗਈ ਹੈ? ਤੈਨੂੰ ਪਤਾ ਵੀ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਕਿਸ ਤਰ੍ਹਾਂ ਮਿਹਨਤ ਕਰਦੇ ਆ, ਉਹ ਪੋਹ ਮਾਘ ਦੀਆਂ ਰਾਤਾਂ 'ਚ ਕਿਵੇਂ ਪਾਣੀ ਲਾਉਂਦੇ ਆ, ਉਹ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਖੇਤਾਂ ਦੇ ਵਿੱਚ ਕਿਸ ਤਰ੍ਹਾਂ ਮਿਹਨਤ ਕਰਦੇ ਆ, ਉਹ ਭਾਦੋਂ ਦੇ ਜਿਹੜੇ ਚਮਾਸੇ ਲੱਗਦੇ ਨੇ, ਇਹਨਾਂ ਭਾਦੋਂ ਦੇ ਚਮਾਸਿਆਂ ਦੇ ਵਿੱਚ ਝੋਨੇ ਚੋਂ ਨਦੀਨ ਕੱਢਣਾ, ਨਰਮੇ ਦੀ ਗੋਡੀ ਕਰਨੀ, ਪਸ਼ੂਆਂ ਵਾਸਤੇ ਚਾਰਾ ਵੱਢਣਾ ਤੇ ਸਬਜ਼ੀਆਂ ਤੋੜਨੀਆਂ, ਉਹਨਾਂ ਲੋਕਾਂ ਦੀ ਹਾਲਤ ਕੀ ਆ, ਇਹਨੂੰ ਪਤਾ ਕਿਤੇ? ਇਹ ਤਾਂ ਜਿਹੜੀ ਆ ਬਸ ਮੈਂ ਇਹਦੇ ਬਾਰੇ ਕੋਈ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਉਹ ਪਬਲਿਸਿਟੀ ਲੈਣਾ ਚਾਹੁੰਦੀ ਆ ਇਹਦੇ ਵਾਸਤੇ, ਤੇ ਇਹਦਾ ਇੱਕੋ ਇੱਕ ਇਲਾਜ ਜਿਹੜਾ ਉਹ ਜੇਲ੍ਹ।
ਸਿਰਸਾ ਜੀ, ਇਸ ਤੋਂ ਪਹਿਲਾਂ ਵੀ ਇੱਕ ਬਿਆਨ ਸਾਹਮਣੇ ਆਇਆ ਕੰਗਨਾ ਦਾ ਕਿ ਜਿਹੜੇ ਕਿਸਾਨੀ ਅੰਦੋਲਨ ਸੀਗਾ ਦਿੱਲੀ ਵਿੱਚ, ਉਸ ਦੌਰਾਨ ਕਾਫੀ ਕਤਲ ਹੋਏ ਨੇ, ਬਲਾਤਕਾਰ ਹੋਏ ਨੇ ਤੇ ਵਿਦੇਸ਼ੀ ਤਾਕਤ ਦਾ ਸਾਰਾ ਕਹਿੰਦੇ ਰੋਲ ਸੀਗਾ, ਪੈਸਾ ਫੰਡਿੰਗ ਸਾਰੇ ਵਿਦੇਸ਼ੀ ਤਾਕਤਾਂ ਕਰਦੇ ਸੀਗੇ ਕਿਸਾਨ ਅੰਦੋਲਨ ਦੌਰਾਨ।
ਦੇਖੋ, ਮੈਂ ਇੱਕ ਬੇਨਤੀ ਕਰਾਂ ਤੁਹਾਨੂੰ, ਜਿਹੜੀਆਂ ਲੜਕੀਆਂ, ਮੈਂ ਇਹ ਗੱਲ ਕਹਾਂਗਾ ਕਿ ਕੰਗਨਾ ਰਣੌਤ ਦੀ ਇੱਕ ਸੋਚ ਸੀ, ਮੈਨੂੰ ਬਾਅਦ ਚ ਭਰੋਸੇਯੋਗ ਵਸੀਲਿਆਂ ਤੋਂ ਇਹ ਪਤਾ ਲੱਗਾ ਹੈ ਕਿ ਜਿਹੜੀਆਂ ਲੜਕੀਆਂ ਉੱਥੇ ਆਈਆਂ ਸੀ ਨਾ ਸਿੰਘੂ ਬਾਰਡਰ ਦੇ ਉੱਤੇ, ਜਿਹੜੀਆਂ ਤੁਹਾਨੂੰ ਵੀ ਪਤਾ ਕਿ ਤੁਸੀਂ ਉੱਧਰ ਰਾਤ ਨੂੰ ਮਤਲਬ ਕਿ ਉੱਥੇ ਸੋ, ਤੇ ਉਹ ਲੜਕੀਆਂ ਫੜ ਕੇ ਤੇ ਮੈਂ ਮੀਡੀਆ 'ਚ ਨਹੀਂ ਲਿਆਂਦੀਆਂ, ਪੁਲਿਸ ਨੂੰ ਫੜਾਤੀਆਂ ਤੇ ਭਈ ਇਹਨਾਂ ਦੇ ਉੱਤੇ ਕੇਸ ਵੀ ਨਾ ਕਰੀਂ, ਕਿਉਂਕਿ ਇਹ ਲੜਕੀਆਂ ਕਿਸੇ ਇੱਜ਼ਤਦਾਰ ਘਰ ਦੀਆਂ ਨੇ ਤੇ ਇਹਨਾਂ ਲੜਕੀਆਂ ਨੂੰ। ਪਰ ਮੈਨੂੰ ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਾ ਕਿ ਸਾਡੇ ਮੋਰਚੇ ਨੂੰ ਬਦਨਾਮ ਕਰਨ ਵਾਸਤੇ ਉਹ ਜਿਹੜੀਆਂ ਲੜਕੀਆਂ ਸੀ ਉਹ ਕੰਗਨਾ ਰਣੌਤ ਨੇ ਭੇਜੀਆਂ ਸੀ। ਇਹਨੂੰ ਤਾਂ ਇਹ ਗੱਲਾਂ ਜਿਹੜੀਆਂ ਨੇ ਉਹ ਸੁਪਨੇ ਆ ਰਹੀਆਂ ਨੇ। ਉੱਥੇ ਤੇ ਅਸੀਂ ਲੜਕੀਆਂ ਜਿਹੜੀਆਂ ਸੀ ਉਹ ਉਹਨਾਂ ਨੂੰ ਮਤਲਬ ਕਿ ਆਪ ਜਿਹੜਾ ਛਤਰੀ ਦੇ ਕੇ ਤੇ ਉਹਨਾਂ ਨੂੰ ਭੇਜਦੇ ਹਾਂ। ਜਿਹੜੀਆਂ ਲੜਕੀਆਂ ਨੂੰ ਕੇਂਦਰ ਸਰਕਾਰ ਦੀਆਂ ਏਜੰਸੀਆਂ ਇਹੋ ਜਿਹੀ ਕੰਗਨਾ ਰਣੌਤ ਵਰਗੀਆਂ ਜਿਹੜੀਆਂ ਉਹਨਾਂ ਲੜਕੀਆਂ ਨੂੰ ਭੇਜਦੀਆਂ ਸੀ ਉੱਥੇ ਗਲਤ ਕੰਮ ਕਰਨ ਵਾਸਤੇ, ਸਾਡੇ ਮੋਰਚੇ ਨੂੰ ਬਦਨਾਮ ਕਰਨ ਲਈ, ਉਹਨਾਂ ਲੜਕੀਆਂ ਨੂੰ ਤੇ ਅਸੀਂ ਬੁੱਕਲ 'ਚ ਲੈ ਕੇ ਉਹਨਾਂ ਦੀ ਛਤਰੀ ਬਣ ਕੇ ਤੇ ਪੁਲਿਸ ਨੂੰ ਫੜਾ ਕੇ ਤੇ ਉਹ ਘਰੋਂ ਘਰੀ ਉਹਨਾਂ ਦੀ ਇੱਜ਼ਤ ਬਚਾਉਣ ਵਾਸਤੇ ਕਰਦੇ ਰਹੇ। ਇਹ ਸਾਡੇ ਤੇ ਇਲਜ਼ਾਮ ਕਿਵੇਂ ਲਾ ਸਕਦੀ ਆ? ਇਹਦੇ 'ਚ ਜੇ ਹਿੰਮਤ ਆ ਤੇ ਕੰਗਨਾ ਰਣੌਤ ਨਾਲ ਤੇ ਮੈਂ ਗੱਲ ਨਹੀਂ ਕਰਾਂਗਾ। ਜਿਹੜਾ ਵੀ ਕੋਈ ਬੀਜੇਪੀ ਦਾ ਲੀਡਰ, ਜਿਹੜੇ ਜਿਹੜੇ ਲੋਕ ਇਹਨੂੰ ਕੰਗਨਾ ਰਣੌਤ ਨੂੰ ਅੱਗੇ ਲਿਆ ਕੇ ਤੇ ਇਹ ਦੇਸ਼ ਦੇ ਹਾਲਾਤ ਜਿਹੜੇ ਨੇ ਇਹ ਬਦ ਤੋਂ ਬਦਤਰ ਕਰਨਾ ਚਾਹੁੰਦੇ ਨੇ, ਜਿਹੜੇ ਇਹ ਫਿਰਕੂ ਦੰਗੇ ਕਰਾਉਣੇ ਚਾਹੁੰਦੇ ਨੇ, ਇਹ ਕਤਲੋਗਾਰਤ ਕਰਾਉਣੇ ਚਾਹੁੰਦੇ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਕਿ ਜਿਹੜੀ ਇਲਜ਼ਾਮ ਕੰਗਨਾ ਰਣੌਤ ਸਾਡੇ ਤੇ ਲਾ ਰਹੀ ਆ ਕਿ ਉੱਥੇ ਬਲਾਤਕਾਰ ਹੋਏ ਸੀ, ਉਹ ਬੰਦਾ ਆਵੇ ਮੇਰੇ ਸਾਹਮਣੇ, ਉਹ ਆਉਣ ਬੰਦੇ ਤੇ ਆਉਣ ਚੈਨਲਾਂ ਦੇ ਉੱਤੇ, ਤੇ ਫਿਰ ਮੈਂ ਦੱਸਾਂਗਾ ਕਿ ਉੱਥੇ ਕੰਗਨਾ ਰਣੌਤ ਵਰਗੀਆਂ ਜਿਹੜੀਆਂ ਔਰਤਾਂ ਸੀ ਉਹਨਾਂ ਨੇ ਕੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਕਿਸਾਨਾਂ ਨੂੰ, ਉਹਨਾਂ ਲੜਕੀਆਂ ਨੂੰ ਉੱਥੇ ਘਰੋਂ ਘਰੀ ਭੇਜਣ ਵਾਸਤੇ ਅਸੀਂ ਕੀ ਕੀਤਾ।
ਧੰਨਵਾਦ ਸਰ। ਸੋ ਬਿਲਕੁਲ ਲਗਾਤਾਰ ਬਿਆਨ ਵੱਡੇ ਵੱਡੇ ਸਾਹਮਣੇ ਆ ਰਹੇ ਕੰਗਨਾ ਰਣਾਵਤ, ਖਾਸ ਕਰਕੇ ਕਿਸਾਨਾਂ ਨੂੰ ਲੈ ਕੇ, ਤੇ ਕਿਸਾਨਾਂ ਤੇ ਜਿਹੜਾ ਕਾਫੀ ਰੋਸ਼ ਹੈ। ਕਿਸਾਨੀ ਲੀਡਰ ਜਿਹੜੇ ਨੇ ਬਲਦੇਵ ਸਿੰਘ ਸਿਰਸਾ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਸਾਫ਼ ਸਾਫ਼ ਮਕਸਦ ਆਈ ਕਿ ਕਿਤੇ ਨਾ ਕਿਤੇ ਤਾਂ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੰਗਨਾ ਜਿਹੜੇ ਬਿਆਨ ਤੇ, ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਕੰਗਨਾ ਰਣਾਵਤ ਨੂੰ ਕਿਤੇ ਨਾ ਕਿਤੇ ਜਲਦ ਤੋਂ ਜਲਦ ਜੇਲ੍ਹ ਭੇਜ ਦਿੱਤਾ ਜਾਵੇ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਭਰਤ ਸ਼ਰਮਾ, the summer news, Amritsar.